ਸੱਜ ਵਿਆਹੀ ਰਹਿ ਗਈ ਏਅਰਪੋਰਟ ਉੱਤੇ ਬਿਲਕਦੀ ਤੇ ਮੁੰਡੇ ਦਾ ਆਇਆ ਵੀਜ਼ਾ ਤੇ ਰਾਤੋਂ ਰਾਤ ਚੜ ਗਿਆ ਜਹਾਜ਼। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ। ਜਿਵੇਂ ਕਿ ਦੋਸਤੋ ਦੇਖਿਆ ਜਾਵੇ, ਵਿਆਹ ਨੂੰ ਥੋੜਾ ਟਾਈਮ ਹੀ ਹੋਇਆ ਹੋਵੇਗਾ ਤੇ ਕੁੜੀ ਦਾ ਹਜੇ ਚੂੜਾ ਵੀ ਨਹੀਂ ਸੀ ਲਿਆ ਤੇ ਮੁੰਡਾ ਚੜ ਗਿਆ ਜਹਾਜ਼। ਜਿੱਥੇ ਕਿ ਦੋਸਤੋ ਇੱਕ ਰੂਹਾਂ ਦਾ ਪਿਆਰ ਜੋ ਕਿ ਆਪਸ ਵਿੱਚ ਵੱਖ ਹੁੰਦਾ ਹੈ, ਤਾਂ ਫਿਰ ਏਅਰਪੋਰਟ ਉੱਤੇ ਅੱਖਾਂ ਦੇ ਵਿੱਚੋਂ ਹੰਝੂ ਤਾਂ ਆ ਜਾਂਦੇ ਹਨ। ਜਿਵੇਂ ਕਿ ਦੋਸਤੋ ਦੇਖਿਆ ਜਾਵੇ, ਚੰਗੇ ਭਵਿੱਖ ਨੂੰ ਲੈ ਕੇ ਪੰਜਾਬ ਦੀ ਜਵਾਨੀ ਵਿਦੇਸ਼ਾਂ ਦੇ ਵਿੱਚ ਮੂਵ ਹੋ ਰਹੀ ਹੈ, ਪਰ ਵਿਦੇਸ਼ਾਂ ਦੇ ਵਿੱਚ ਜਾ ਕੇ ਜਦੋਂ ਮੁਸ਼ਕਲਾਂ ਦਾ ਸਾਹਮਣਾ ਕਰਦੀ ਹੈ ਤਾਂ ਫਿਰ ਯਾਦ ਪੰਜਾਬ ਆਉਂਦੀ ਹੈ। ਉੱਥੇ ਦੋਸਤੋ ਤੁਸੀਂ ਦੇਖ ਸਕਦੇ ਹੋ ਕਿਵੇਂ ਰੂਹਾਂ ਦਾ ਪਿਆਰ ਏਅਰਪੋਰਟ ਉੱਤੇ ਵੱਖ ਹੁੰਦਾ, ਜਿੱਥੇ ਕਿ ਦੋਸਤੋ ਵਿਆਹ ਨੂੰ ਲੈ ਕੇ ਦਿਲ ਵਿੱਚ ਬੜੇ ਹੀ ਚਾਅ ਹੁੰਦੇ ਹਨ, ਪਰ ਜਦੋਂ ਇੱਕ ਜਣਾ ਵਿਦੇਸ਼ ਦੇ ਵਿੱਚ ਜਾ ਵਸੇ ਤਾਂ ਫਿਰ ਇੱਕ ਦੂਜੇ ਨੂੰ ਯਾਦ ਕਰਕੇ ਭਾਵੁਕ ਤਾਂ ਹੋ ਜਾਂਦੇ ਹਨ। ਬੇਸ਼ੱਕ ਦੋਸਤੋ ਮਾਵਾਂ ਦੇ ਲਾਡਲੇ ਪੁੱਤ ਵਿਦੇਸ਼ਾਂ ਦੇ ਵਿੱਚ ਚੰਗੀ ਕਮਾਈ ਕਰਨ ਦੇ ਲਈ ਗਏ ਹਨ, ਪਰ ਵਿਦੇਸ਼ਾਂ ਦੇ ਵਿੱਚ ਜੋ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਨ ਤਾਂ ਫਿਰ ਯਾਦ ਪੰਜਾਬ ਦੀ ਆਉਂਦੀ ਹੈ। ਕਿ ਦੋਸਤੋ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ ਜਾਂ ਨਹੀਂ, ਆਪਣੀ ਰਾਏ ਜ਼ਰੂਰ ਦਿਓ ਸਾਡੇ ਚੈਨਲ।